ਪਹਿਲਾਂ ਉਹਦੇ ਟੁਕੜੇ ਟੁਕੜੇ ਕੀਤੇ ਤੇ ਫਿਰ ਉਹ ਟੁਕੜਿਆਂ ਨੂੰ ਲਿਫਾਫਿਆਂ ਦੇ ਵਿੱਚ ਪੈਕ ਕੀਤਾ ਤੇ ਪੈਕ ਕਰਕੇ ਇੱਕ ਇੱਕ ਦਿਨ ਕਰਕੇ ਨਦੀ ਵਿੱਚ ਸੁੱਟ ਕੇ ਆਉਂਦਾ ਰਿਹਾ। ਪਹਿਲਾਂ ਉਹਦਾ ਸਿਰ ਪੈਕ ਕੀਤਾ ਇੱਕ ਲਿਫਾਫੇ ਦੇ ਅੰਦਰ, ਫਿਰ ਹੱਥ ਪੈਕ ਕੀਤੇ ਜਾਂਦੇ ਨੇ ਤੇ ਫਿਰ ਪੈਰ ਪੈਕ ਕੀਤੇ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਸੁੱਟਣ ਦਾ ਸਿਲਸਿਲਾ ਸ਼ੁਰੂ ਹੁੰਦਾ। ਬੇਹੱਦ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਆ, ਜਿੱਥੇ ਇੱਕ ਵਿਅਕਤੀ ਨੇ ਆਪਣੀ ਪੰਜ ਮਹੀਨੇ ਦੀ ਗਰਭਵਤੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮਾਮਲਾ ਕੀ ਹੋਇਆ? ਥੋੜਾ ਬਹੁਤਾ ਲੜਾਈ ਝਗੜੇ ਦਾ ਹੋਇਆ ਕੀ ਅਸਲ ਵਿੱਚ? ਅਸਲ ਵਿੱਚ ਇਹ ਜੋੜੀ ਦਾ ਵਿਆਹ ਦੋ ਹਜ਼ਾਰ ਚੌਵੀ ਦੇ ਵਿੱਚ, ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਇਆ ਦੱਸਿਆ ਜਾ ਰਿਹਾ। ਇਹ ਜੋੜੀ ਹੈਦਰਾਬਾਦ ਦੇ ਵਿੱਚ ਕਿਰਾਏ ਦੇ ਮਕਾਨ ਦੇ ਅੰਦਰ ਰਹਿ ਰਹੀ ਸੀ। ਪਹਿਲਾਂ ਇਹਨਾਂ ਦੋਵਾਂ ਜੀਆਂ ਨੇ ਲਵ ਮੈਰਿਜ ਕਰਾਈ। ਕੁੜੀ ਦਾ ਨਾਂ ਸਵਾਤੀ ਦੱਸਿਆ ਜਾ ਰਿਹਾ ਤੇ ਮਹਿੰਦਰ ਮੁੰਡੇ ਦਾ ਨਾਂ ਦੱਸਿਆ ਜਾ ਰਿਹਾ। ਇਹਨਾਂ ਨੇ ਲਵ ਮੈਰਿਜ ਕਰਵਾਈ ਤੇ ਫਿਰ ਹੈਦਰਾਬਾਦ ਇੱਕ ਕਿਰਾਏ ਦਾ ਮਕਾਨ ਲੈ ਕੇ ਉਸ ਮਕਾਨ ਦੇ ਅੰਦਰ ਰਹਿਣ ਲੱਗੇ। ਤਾਂ ਫਿਰ ਵਿਆਹ ਦੇ ਕੁਛ ਹੀ ਟਾਈਮ ਬਾਅਦ ਇਹਨਾਂ ਵਿੱਚ ਲੜਾਈ ਝਗੜਾ ਹੋਣ ਲੱਗਾ। ਕੁੜੀ ਨੇ ਦੱਸਿਆ ਜਾ ਰਿਹਾ ਕਿ ਅਪ੍ਰੈਲ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਵਿਆਹ ਤੋਂ ਕੁਝ ਸਮਾਂ ਬਾਅਦ ਹੀ ਸ਼ਿਕਾਇਤ ਵੀ ਕੀਤੀ ਇਸ ਮੁੰਡੇ ਦੀ ਕਿ ਮੇਰੇ ਨਾਲ ਘਰੇਲੂ ਹਿੰਸਾ ਹੁੰਦੀ ਆ, ਕੁੱਟਮਾਰ ਹੁੰਦੀ ਆ। ਫਿਰ ਪੰਚਾਇਤ ਵਿੱਚ ਪਈ ਇਹਨਾਂ ਦੋਹਾਂ ਦਾ ਮਾਮਲਾ ਕੁਝ ਸੈੱਟ ਹੋ ਗਿਆ। ਮਾਪੇ ਵੀ ਭੁੱਲ ਗਏ ਇਸ ਗੱਲ ਨੂੰ। ਜਦੋਂ ਮਾਂ-ਬਾਪ ਪੁੱਛਦਾ ਸੀ ਆਪਣੀ ਧੀ ਨੂੰ ਕਿ ਤੂੰ ਕਿੱਦਾਂ, ਤਾਂ ਉਹ ਕਹਿ ਦਿੰਦੀ ਸੀ ਸਭ ਠੀਕ ਆ ਪਾਪਾ, ਮੰਮੀ ਤੁਸੀਂ ਫਿਕਰ ਨਾ ਕਰੋ, ਮੈਂ ਬਹੁਤ ਵਧੀਆ ਤਰੀਕੇ ਦੇ ਨਾਲ ਰਹਿ ਰਹੀ ਹਾਂ। ਤਾਂ ਇਹ ਦੋਨੇ ਪਤੀ ਪਤਨੀ ਵਿੱਚ ਥੋੜਾ ਬਹੁਤਾ ਕਿਸੇ ਨਾ ਕਿਸੇ ਗੱਲ ਕਰਕੇ ਲੜਾਈ ਝਗੜਾ ਅਕਸਰ ਹੀ ਹੁੰਦਾ ਰਹਿੰਦਾ ਸੀ। ਤੇ ਹੁਣ ਇੱਕ ਦਿਨ ਇਹਨਾਂ ਵਿੱਚ ਲੜਾਈ ਝਗੜਾ ਇੰਨਾ ਵੱਧ ਗਿਆ ਕਿ ਪਤੀ ਨੇ ਗੁੱਸੇ ਦੇ ਵਿੱਚ ਆ ਕੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਤੇ ਫਿਰ ਉਹ ਕਤਲ ਕਰਕੇ ਇੱਥੇ ਹੀ ਬਸ ਨਹੀਂ ਹੋਇਆ। ਪਹਿਲਾਂ ਉਹਨੇ ਕੁੜੀ ਦੀ ਗਰਦਨ ਕੱਟ ਕੀਤੀ, ਫਿਰ ਉਹਦੀਆਂ ਬਾਹਾਂ ਕੱਟਤੀਆਂ, ਫਿਰ ਉਹਦੀਆਂ ਲੱਤਾਂ ਪੈਰ ਕੱਟ ਦਿੱਤੇ, ਧੜ ਕੱਲੀ ਰਹਿ ਗਈ। ਤਾਂ ਫਿਰ ਉਹਨੇ ਉਹਨਾਂ ਨੂੰ ਪੈਕ ਕਰਨਾ ਸ਼ੁਰੂ ਕੀਤਾ। ਫਿਰ ਮੂਸੀ ਨਦੀ ਆ ਹੈਦਰਾਬਾਦ ਦੇ ਅੰਦਰ ਕੋਈ, ਉਸ ਨਦੀ ਦੇ ਵਿੱਚ ਬੈਗ ਵਿੱਚ ਭਰ ਭਰ ਕੇ ਇੱਕ ਦਿਨ ਉਹ ਹੱਥ ਲੈ ਕੇ ਗਿਆ, ਫਿਰ ਸਿਰ ਲੈ ਕੇ ਗਿਆ, ਫਿਰ ਲੱਤਾਂ ਲੈ ਕੇ ਗਿਆ ਉਹਦੀਆਂ, ਕੁੜੀ ਦੇ ਪੈਰ ਲੈ ਕੇ ਗਿਆ, ਧੜ ਘਰ ਦੇ ਅੰਦਰ ਹੀ ਸੀ। ਤਾਂ ਜਦੋਂ ਨਨਾਣ ਨੂੰ ਐਂ ਲੱਗਾ ਵੀ ਮੇਰੀ ਭਰਜਾਈ ਕਿੱਥੇ ਆ, ਉਹਨੇ ਆਪਣੇ ਭਰਾ ਤੋਂ ਪੁੱਛਣਾ ਸ਼ੁਰੂ ਕੀਤਾ ਕਿ ਵੀਰ ਭਾਬੀ ਕਿੱਥੇ ਆ, ਕਦੇ ਗੱਲ ਨਹੀਂ ਹੋਈ ਉਹਦੇ ਨਾਲ। ਤਾਂ ਫਿਰ ਮੁੰਡੇ ਨੇ ਇਹ ਕਹਾਣੀ ਘੜਨ ਦੀ ਕੋਸ਼ਿਸ਼ ਕੀਤੀ ਕਿ ਮੇਰੇ ਘਰ ਵਾਲੀ ਤਾਂ ਪਤਾ ਨਹੀਂ ਕਿੱਥੇ ਗਈ।
ਉਹਨੇ ਆਪਣੀ ਭੈਣ ਨੂੰ ਫੋਨ ਕਰਕੇ ਕਿਹਾ ਕਿ ਮੈਨੂੰ ਤਾਂ ਮੇਰੇ ਘਰ ਵਾਲੀ ਮਿਲ ਨਹੀਂ ਰਹੀ, ਪਤਾ ਨਹੀਂ ਕਿੱਧਰ ਚਲੀ ਗਈ ਆ। ਇਹੀ ਉਹਨੇ ਮਾਮਲਾ ਪੁਲਿਸ ਕੋਲ ਦੱਸਣ ਦੀ ਕੋਸ਼ਿਸ਼ ਕੀਤੀ। ਕਿਹਾ ਜਾ ਰਿਹਾ ਕਿ ਜਿਵੇਂ ਜਿਵੇਂ ਘਰ ਪਰਿਵਾਰ ਦੇ ਅੰਦਰ ਸ਼ੱਕ ਵਧਿਆ ਤਾਂ ਗਲੀ ਮੁਹੱਲੇ ਵਾਲਿਆਂ ਨੇ ਵੀ ਸ਼ੱਕ ਕਰਨਾ ਉਸ ਵਿਅਕਤੀ ਤੇ ਸ਼ੁਰੂ ਕੀਤਾ ਕਿ ਆਖਰ ਇਹਦੇ ਘਰ ਵਾਲੀ ਇੱਕਦਮ ਗਾਇਬ ਕਿੱਥੇ ਹੋ ਗਈ। ਤਾਂ ਇਹ ਮਾਮਲਾ ਪੁਲਿਸ ਕੋਲ ਪੁੱਜਾ। ਜਿਉਂ ਹੀ ਮਾਮਲਾ ਪੁਲਿਸ ਕੋਲ ਪੁੱਜਾ ਤਾਂ ਇਸ ਮਾਮਲੇ ਦੀ ਤਫਤੀਸ਼ ਹੋਣ ਲੱਗੀ ਕਿ ਉਹ ਆਖਰ ਕੁੜੀ ਕਿੱਧਰ ਗਈ। ਪਤੀ ਵੀ ਇਹ ਕਹਿਣ ਲੱਗ ਗਿਆ ਕਿ ਮੇਰੇ ਘਰ ਵਾਲੀ ਗੁੰਮ ਹੋ ਗਈ ਆ। ਪਹਿਲ ਪ੍ਰਥਮੇ ਉਹਨੇ ਇਹੀ ਮਾਮਲਾ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਉਸ ਲੜਕੀ ਨੂੰ ਭਾਲਣ ਲੱਗੀ, ਪਰ ਉਹਨਾਂ ਦਾ ਸ਼ੱਕ ਉਸ ਦੇ ਕੁੜੀ ਦੇ ਪਤੀ ਮਹਿੰਦਰ ਦੇ ਉੱਪਰ ਹੀ ਰਿਹਾ। ਤਾਂ ਉਹਨਾਂ ਨੇ ਉਹਦੇ ਤੋਂ ਪੁੱਛਗਿੱਛ ਕੀਤੀ। ਸਖਤੀ ਦੇ ਨਾਲ ਜਦੋਂ ਇਸ ਵਿਅਕਤੀ ਤੋਂ ਪੁੱਛਗਿੱਛ ਕੀਤੀ ਤਾਂ ਇਹ ਵਿਅਕਤੀ ਨੇ ਮੰਨਿਆ ਕਿ ਹਾਂ, ਮੇਰੀ ਤੇ ਮੇਰੀ ਪਤਨੀ ਦੀ ਲੜਾਈ ਹੋ ਗਈ ਸੀ, ਇਸ ਕਰਕੇ ਮੈਂ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਫਿਰ ਮੌਤ ਦੇ ਘਾਟ ਉਤਾਰ ਕੇ ਇਸ ਵਿਅਕਤੀ ਨੇ ਇੱਕ ਤੇਜ਼ਧਾਰ ਹਥਿਆਰ ਲਿਆ, ਉਹਦੇ ਨਾਲ ਉਹਨੇ ਆਪਣੀ ਪਤਨੀ ਦਾ ਗਲਾ ਕੱਟਿਆ, ਬਾਹਾਂ ਕੱਟੀਆਂ ਤੇ ਲੱਤਾਂ ਕੱਟ ਕੇ ਅਲੱਗ-ਅਲੱਗ ਟੁਕੜੇ ਕਰਕੇ ਉਹਦੇ ਕਈ ਟੁਕੜਿਆਂ ਦੇ ਵਿੱਚ ਕਰਕੇ ਉਹਨੂੰ ਨਦੀ ਦੇ ਵਿੱਚ, ਮੂਸੀ ਨਦੀ ਦੇ ਵਿੱਚ ਸੁੱਟਣਾ ਸ਼ੁਰੂ ਕਰ ਦਿੱਤਾ। ਤੇ ਆਖਰਕਾਰ ਇਹ ਪੂਰਾ ਮਾਮਲਾ ਐਕਸਪੋਜ਼ ਹੋ ਗਿਆ। ਜਦੋਂ ਪੁਲਿਸ ਘਰ ਦੇ ਅੰਦਰ ਪਹੁੰਚਦੀ ਆ, ਘਰ ਦੀ ਤਲਾਸ਼ੀ ਲਈ ਜਾਂਦੀ ਆ ਤੇ ਨਾਲੇ ਤਾਂ ਉਹਨਾਂ ਨੂੰ ਉਹ ਹਥਿਆਰ ਮਿਲਦਾ ਜਿਹਦੇ ਨਾਲ ਉਹਨੇ ਆਪਣੀ ਘਰ ਵਾਲੀ ਨੂੰ ਕੱਟਿਆ ਸੀ, ਤੇ ਨਾਲ ਹੀ ਦੱਸਿਆ ਜਾ ਰਿਹਾ ਕਿ ਉਸ ਔਰਤ ਦਾ ਧੜ ਮਿਲਦਾ, ਬਾਈ ਕੁ ਸਾਲਾਂ ਦੀ ਸੀ ਸਵਾਤੀ, ਜਿਹਦਾ ਉਹਦੇ ਪਤੀ ਨੇ ਕਤਲ ਕਰ ਦਿੱਤਾ ਸੀ, ਤੇ ਸਤਾਈ ਕੁ ਸਾਲਾਂ ਦਾ ਇਹ ਵਿਅਕਤੀ ਸੀ ਜਿਹਨੇ ਆਪਣੇ ਘਰ ਵਾਲੀ ਮਾਰੀ ਸੀ। ਦੱਸਿਆ ਜਾ ਰਿਹਾ ਕਿ ਇਹ ਕਿਸੇ ਪ੍ਰਾਈਵੇਟ ਜਗ੍ਹਾ ਦੇ ਉੱਪਰ ਡਰਾਈਵਰੀ ਕਰਦਾ ਸੀ ਤੇ ਜਿਹੜੀ ਇਹ ਕੁੜੀ ਸੀ ਉਹ ਵੀ ਇੱਕ ਕਾਲ ਸੈਂਟਰ ਦੇ ਅੰਦਰ ਕੰਮ ਕਰਦੀ ਸੀ। ਫਿਰ ਇਹਨਾਂ ਦਾ ਲੜਾਈ ਝਗੜਾ ਸ਼ੁਰੂ ਹੋ ਗਿਆ। ਫਿਰ ਪਤੀ ਕਹਿਣ ਲੱਗ ਗਿਆ ਉਹਨੂੰ ਕਿ ਤੂੰ ਆਪਣੀ ਨੌਕਰੀ ਵੀ ਛੱਡ ਦੇ, ਪਰ ਕੁੜੀ ਕਹਿੰਦੀ ਕਿ ਆਪਣਾ ਤਾਂ ਪਹਿਲਾਂ ਹੀ ਲੜਾਈ ਝਗੜਾ ਰਹਿੰਦਾ, ਜੇ ਮੈਂ ਨੌਕਰੀ ਵੀ ਛੱਡਤੀ ਫਿਰ ਆਪਾਂ ਖਾਵਾਂਗੇ ਕਿੱਥੋਂ? ਇਵੇਂ ਹੀ ਇਹਨਾਂ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਤਕਰਾਰਬਾਜ਼ੀ ਹੁੰਦੀ ਰਹੀ। ਤਾਂ ਹੁਣ ਆਪਣੀ ਗਰਭਵਤੀ ਪਤਨੀ, ਪੰਜ ਮਹੀਨੇ ਦੀ ਪ੍ਰੈਗਨੈਂਟ ਔਰਤ, ਉਹਨੂੰ ਪਤੀ ਨੇ ਮਾਰ ਮੁਕਾਇਆ। ਬਾਈਆਂ ਸਾਲਾਂ ਦੀ ਇਹ ਕੁੜੀ ਸੀ। ਬੇਹੱਦ ਮੰਦਭਾਗੀ ਘਟਨਾ, ਇੱਕ ਨਹੀਂ ਬਲਕਿ ਇਸ ਵਿਅਕਤੀ ਨੇ ਦੋ ਜਾਨਾਂ ਲੈ ਲਈਆਂ। ਇੱਕ ਤਾਂ ਘਰ ਵਾਲੀ ਦਾ ਕਤਲ ਕੀਤਾ ਤੇ ਦੂਸਰਾ ਜਿਹੜਾ ਪੰਜ ਮਹੀਨੇ ਦਾ ਗਰਭ ਬੱਚਾ ਉਹ ਮਾਂ ਦੇ ਪੇਟ ਦੇ ਅੰਦਰ ਪਲ ਰਿਹਾ ਸੀ, ਉਹਨੂੰ ਵੀ ਮਾਰ ਮੁਕਾਇਆ। ਮਾਪਿਆਂ ਦਾ ਕਹਿਣਾ, ਮਾਪਿਆਂ ਦਾ ਇਸ ਟਾਈਮ ਕੁੜੀ ਦਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਕਹਿੰਦੇ ਸਾਨੂੰ ਉਮੀਦ ਹੀ ਨਹੀਂ ਸੀ ਵੀ ਇਹ ਕੁਝ ਹੋ ਜਾਊਗਾ, ਕਿਉਂਕਿ ਸਾਡੀ ਧੀ ਤੋਂ ਅਸੀਂ ਜਦੋਂ ਵੀ ਪੁੱਛਦੇ ਸੀ ਕਿ ਤੂੰ ਕਿਵੇਂ ਆ, ਹੁਣ ਤੇਰੇ ਘਰ ਵਾਲਾ ਕਿਵੇਂ ਰਹਿੰਦਾ, ਤਾਂ ਉਹ ਹਮੇਸ਼ਾ ਇੱਕੋ ਹੀ ਗੱਲ ਕਹਿੰਦੀ ਸੀ ਕਿ ਮੈਂ ਬਹੁਤ ਵਧੀਆ, ਮੇਰਾ ਪਤੀ ਬਹੁਤ ਵਧੀਆ ਵਾ, ਸਾਡੇ ਘਰ ਸਭ ਠੀਕ ਠਾਕ ਆ। ਪਰ ਪਤਾ ਨਹੀਂ ਸੀ ਕਿ ਅੰਦਰੇ ਅੰਦਰ ਕੀ ਮਾਹੌਲ ਬਣ ਰਿਹਾ। ਉਸ ਔਰਤ ਨੂੰ ਵੀ ਸ਼ਾਇਦ ਇਹ ਉਮੀਦ ਨਾ ਹੋਵੇ ਕਿ ਮੇਰਾ ਪਤੀ ਮੈਨੂੰ ਇਸ ਤਰੀਕੇ ਮਾਰ ਮੁਕਾਏਗਾ।
ਬੇਹੱਦ ਮੰਦਭਾਗੀ ਘਟਨਾ। ਆਏ ਦਿਨ ਸਾਡੇ ਸਮਾਜ ਦੇ ਅੰਦਰੋਂ ਰੋਜ਼ਾਨਾ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਕਿਤੇ ਪਤੀ ਵੱਲੋਂ ਪਤਨੀ ਦਾ ਕਤਲ ਕਰ ਦਿੱਤਾ ਜਾਂਦਾ ਤੇ ਕਿਤੇ ਪਤਨੀ ਵੱਲੋਂ ਪਤੀ ਦਾ ਕਤਲ ਕਰ ਦਿੱਤਾ ਜਾਂਦਾ ਆ। ਇੱਕ ਫਿਰ ਇੱਕ ਪਿਤਾ ਨੇ ਆਪਣੇ ਬੱਚੇ ਦੀ ਵੀ ਜਾਨ ਲੈ ਲਈ, ਮਾਸੂਮ ਜਿਹੜਾ ਹੋਣ ਵਾਲਾ ਬੱਚਾ ਸੀ, ਜਿਹਨੇ ਹਲੇ ਦੁਨੀਆ ਦੇਖਣੀ ਸੀ, ਦੁਨੀਆ ਤੇ ਆਉਣਾ ਸੀ, ਉਹਨੂੰ ਵੀ ਮਾਰ ਮੁਕਾਇਆ ਤੇ ਨਾਲ ਨਾਲ ਆਪਣੀ ਪੰਜ ਮਹੀਨੇ ਦੀ ਗਰਭਵਤੀ ਪਤਨੀ ਦੀ ਵੀ ਜਾਨ ਲੈ ਲਈ।